ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਨੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਰਾਗੀ ਸਭਾ ਅੱਜ ਉਹਨਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸਲਖਣੀ ਦੇ ਵਿਆਹਪੁਰਬ ਦੇ ਵਿੱਚ ਅੱਜ ਅਸੀਂ ਇਕੱਤਰ ਹੋਏ ਹਾਂ ਔਰ ਆਪਣੀ ਮੈਂ ਸਭਾ ਵੱਲੋਂ ਮੁੱਖ ਸ਼ਵਾਧਾਰ ਹੁੰਦੇ ਆ ਪਾਈ ਬਲਕਾਤ ਸਿੰਘ ਜੀ ਸਾਰੀ ਗੁਰਨਾਨਕ ਲੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਅੱਜ ਆਪਾਂ ਸੇਖ ਕੌਮ ਨੂੰ ਜਸੇਬੰਦੀ ਵੱਲੋਂ ਬਹੁਤ ਸਾਰੀਆਂ ਆਪਾਂ ਬੇਨਤੀਆਂ ਕੀਤੀਆਂ ਵਾਂ ਕਿਉਂਕਿ ਉਹ ਬੇਨਤੀਆਂ ਜੋ ਗਰੰਥੀ ਸਿੰਘਾਂ ਰਾਜੀ ਸਿੰਘਾਂ ਦੀਆਂ ਕਥਾ ਵਾਚਕ ਦੀਆਂ ਬੇਨਤੀਆਂ ਵਾਂ ਅੱਜ ਅਸੀਂ ਭੋਖਾ ਦਿੱਤਾ ਅੱਜ ਵਰਲਡ ਦੇ ਵਿੱਚ ਦੁਨੀਆ ਨੇ ਦੇਖਿਆ ਕਿ ਜੋ ਮੈਸੇਜ ਗਿਆ ਹੈ ਕਿ ਅੱਜ ਜੋ ਗਰੰਥੀ ਸਿੰਘਾਂ ਦੀ ਮੁਸ਼ਕਲ ਹੈ ਉਹਨੂੰ ਹੱਲ ਕੀਤਾ ਜਾਵੇ ਮੈਂ ਗੁਰੂ ਨਾਨਕ ਦੇਵਾ ਸੰਗਤ ਨੂੰ ਇਹ ਦੁਬਾਰਾ ਆਪਣੇ ਵੱਲੋਂ ਆਪਣੀ ਸਭਾ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਗ੍ਰੰਥੀ ਸਿੰਘਾਂ ਨੂੰ ਸੰਭਾਲਿਆ ਜਾਵੇ ਰਾਗੀ ਸਿੰਘਾਂ ਨੂੰ ਸੰਭਾਲਿਆ ਜਾਵੇ ਕਿਉਂਕਿ ਸਾਡੀ ਅਮੁੱਲੀ ਜਾਇਦਾਦ ਹੈ ਸਿੱਖ ਕੌਮ ਦੀ ਸਭ ਤੋਂ ਵੱਡੀ ਜਾਇਦਾਦ ਜਿਹੜੀ ਆ ਉਹ ਗ੍ਰੰਥੀ ਸਿੰਘ ਰਾਗੀ ਸਿੰਘ ਕਥਾਵਾਚਕ ਹੈ ਇਥੋਂ ਸਾਡੀ ਸਿੱਖੀ ਚੱਲਦੀ ਹੈ ਕਿਉਂਕਿ ਅਗੇ ਗ੍ਰੰਥੀ ਸਿੰਘ ਪਿੰਡ ਦਾ ਚੜ੍ਹਦੀ ਕਲਾ ਵਾਲਾ ਹੈ ਉਹ ਪਿੰਡ ਚੜ੍ਹਦੀ ਕਲਾ ਵਾਲਾ ਜੇ ਪਿੰਡ ਚੜ੍ਹਦੀ ਕਲਾ ਉਹ ਜਿਲ੍ਹਾ ਚੜ੍ਹਦੀ ਕਲਾ ਵਾਲਾ ਇਹ ਜ਼ਿਲ੍ਹਾ ਚੜ੍ਹਦੀ ਕਲਾ ਸਾਡਾ ਪੰਜਾਬ ਸਾਡੀ ਸ਼ਿਖ ਕੌਮ ਚੜ੍ਹਦੀ ਕਲਾ ਵਾਲੀ ਆ ਇਸ ਕਰਕੇ ਦੁਬਾਰਾ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸਰਖਣੀ ਦੇ ਵਿਆਹਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ